ਤੌਰ ਪਰ ਇੱਕ ਉਹਦੇ ਨਾਲ ਭੇਂਟਾ। ਕਹਿਤ ਸੁਨਤ ਸਭੇ ਸੁਖ ਪਾਵੈ, ਮਾਨਤ ਪਾਹੈ ਨਿਧਾਨਾ। ਜਿਹੜਾ ਦਰਸ਼ਨ ਕਰਨਾ, ਕਹਿਣਾ, ਸੁਣਨਾ, ਇਹਦੇ ਨਾਲ ਵੀ ਬੰਦਾ ਪੁਨੀਤ ਹੁੰਦਾ ਹੈ। ਕੁਛ ਪਲ ਕਮ ਸੇ ਕਮ ਮਾਇਆ ਵੱਲੋਂ ਉਪਰਾਮ ਹੁੰਦਾ ਹੈ, ਸੰਸਾਰ ਵੱਲੋਂ ਉਪਰਾਮ ਹੁੰਦਾ ਹੈ। ਜੇ ਕਿਤੇ ਭੇਂਟਾ ਹੋ ਜੇ, ਗੁਰੂ ਉਹਨੂੰ ਆਪਣਾ ਬਣਾ ਲਵੇ, ਆਪਣੇ ਵਰਗਾ ਕਰਕੇ ਆਪਣੇ ਨਾਲ ਮਿਲਾ ਲਵੇ, ਮੈਂ ਤੋੜ ਦੇਵੇ, ਮਤਲਬ ਇਹ ਹੈ, ਫਿਰ ਉਹਨੂੰ ਨਾਮ ਦੀ ਪ੍ਰਾਪਤੀ ਹੁੰਦੀ ਹੈ, ਫਿਰ ਸਹਿਜ ਧੁਨ ਚੱਲਦੀ ਹੈ ਅੰਦਰ। ਸਾਧ ਸੰਗਤ ਜੀ, ਇੱਕ ਦਿਨ ਸਹਿਜ ਧੁਨ ਬਾਰੇ ਵੀ ਸਵਾਲ ਪੁੱਛਿਆ ਸੀ ਕਿਸੇ ਪੁਰਖ ਨੇ। ਉਹ ਸਹਿਜ ਧੁਨ ਅਸਲ ਵਿੱਚ ਤਾਂ ਵਿਆਖਿਆ ਤਾਂ ਇਹਦੀ ਕਿਆ ਕਰੀ ਜਾਵੇ, ਇਹਦਾ ਜਿਹਦੇ ਅੰਦਰ ਚੱਲਦੀ ਹੋਊਗੀ ਉਹੀ ਜਾਣ ਸਕਦਾ। ਮੋਟੇ ਤੌਰ ਤੇ ਜੇ ਚਲੋ ਜਗਿਆਸੂ ਹੁੰਦੇ ਆ, ਸ਼ੁਰੂਆਤ ਕਰੀ ਵੀ ਹੁੰਦੀ ਹੈ, ਉਹਨਾਂ ਨੂੰ ਕੁਛ ਲਾਭ ਵੀ ਮਿਲ ਸਕਦਾ ਹੈ। ਉਹ ਇਹ ਹੈ ਵੀ ਜਦੋਂ ਆਪਾਂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਰਾਮ ਰਾਮ ਬੋਲਦੇ ਹਾਂ ਜ਼ਬਾਨ ਦੇ ਨਾਲ, ਤਾਂ ਮੂੰਹ ਖੁੱਲ੍ਹਦਾ ਹੈ, ਮੂੰਹ ਖੁੱਲ੍ਹੇ ਹੋਏ ਚ ਰਸਨਾ ਬੋਲਦੀ। ਜਦੋਂ ਬੁੱਲ੍ਹ ਬੰਦ ਹੋ ਜਾਏ, ਫੇਰ ਕਰਕੇ ਦੇਖੋ ਵਾਹਿਗੁਰੂ, ਬੋਲ ਤਾਂ ਹੋਣਾ ਹੀ ਨਹੀਂ ਹੈ, ਅੰਦਰੋਂ ਅੰਦਰ ਹੋਣਾ, ਉਹ ਕੰਠ ਵਿੱਚ ਹੋਊਗਾ। ਲੈਰਿੰਕਸ ਕੱਲੀ ਬੋਲੂਗੀ, ਜ਼ਬਾਨ ਨਹੀਂ ਬੋਲੂਗੀ। ਉਹ ਧੁਨੀ ਹੁੰਦੀ ਹੈ, ਉਹ ਆਵਾਜ਼ ਨਹੀਂ ਹੁੰਦੀ, ਉਹ ਸਾਊਂਡ ਹੁੰਦੀ ਹੈ। ਕਹਿੰਦੇ ਤਾਂ ਆਪਾਂ ਦੋਵਾਂ ਨੂੰ ਆਵਾਜ਼ ਹੈ, ਸਾਊਂਡ ਨੂੰ ਵੀ ਆਵਾਜ਼ ਕਹਿ ਦਿੰਦੇ, ਵਾਇਸ ਨੂੰ ਵੀ ਆਵਾਜ਼ ਕਹਿ ਦਿੰਦੇ, ਪਰ ਇੰਗਲਿਸ਼ ਤੋਂ ਸਮਝ ਆ ਜਾਂਦੀ ਹੈ ਦੋਵਾਂ ਗੱਲਾਂ ਦੀ। ਜਿਹੜੀ ਜ਼ਬਾਨ ਬੋਲਦੀ ਉਹ ਵਾਇਸ ਹੈ, ਤੇ ਜਿਹਦੇ ਵਿੱਚ ਜ਼ਬਾਨ ਨਹੀਂ ਬੋਲਦੀ, ਉਹ ਜੇ ਖੜਕਾ ਹੋ ਕੇ ਆਵਾਜ਼ ਆਉਂਦੀ ਹੈ, that is called sound. ਤਾਂ ਉਹੀ ਜਿਹੜਾ ਵਾਹਿਗੁਰੂ ਦਾ ਉਚਾਰਨ ਹੈ, ਰਾਮ ਦਾ ਉਚਾਰਨ ਹੈ, ਅੱਲਾ ਦਾ ਉਚਾਰਨ ਹੈ, ਉਹ ਅੰਦਰ ਕੰਠ ਚੋਂ ਨਿਕਲਦਾ ਹੈ, ਜਾਂ ਇਹ ਕਹਿ ਲਓ ਹਿਰਦੇ ਤੋਂ ਹੇਠ ਤੋਂ ਆਉਂਦਾ। ਉਹ ਸਾਊਂਡ ਧੁਨੀ ਹੈ ਉਹ। ਜਦੋਂ ਬੰਦਾ ਖਾਣਾ ਖਾ ਰਿਹਾ ਉਦੋਂ ਵੀ, ਸੌਂਦਾ ਹੈ ਉਦੋਂ ਵੀ, ਤੁਰਦਾ ਫਿਰਦਾ ਮਾਰਗ ਚੱਲਦਾ ਉਦੋਂ ਵੀ, ਕੰਮਕਾਰ ਕਰਦਾ ਉਦੋਂ ਵੀ, ਜ਼ਬਾਨ ਬੇਸ਼ੱਕ ਨਹੀਂ ਸੁਣਦੀ, ਲੇਕਿਨ ਅੰਦਰ ਅੰਦਰ ਹੀ ਉਹ ਚੱਲਦਾ ਰਹਿੰਦਾ। ਜਿਵੇਂ ਸਵਾਸ ਚੱਲਦੇ ਉਸ ਤਰ੍ਹਾਂ ਉਹ ਚੱਲਦਾ। ਹੁਣ ਅਸੀਂ ਕਹਾਂਗੇ ਆਪਾਂ ਵੀ ਇੱਕ ਕਿਵੇਂ ਹੋ ਸਕਦਾ, ਕਿਉਂਕਿ ਆਪਣਾ ਅਭਿਆਸ ਨਹੀਂ। ਇਹ ਜਿਨ੍ਹਾਂ ਦਾ ਅਭਿਆਸ ਹੈ ਉਹਨਾਂ ਨੇ ਲਿਖੀਆਂ ਬਾਤਾਂ ਹੈ। ਇੱਕ ਅਨਾੜੀ ਬੰਦਾ ਤਾਂ ਇਹ ਵੀ ਕਹਿ ਸਕਦਾ ਵੀ ਸੁੱਤੇ ਪਿਆਂ ਦਾ ਦਿਲ ਕਿੱਥੇ ਚੱਲਦਾ ਹੁੰਦਾ, ਸੌਂ ਜਾਂਦਾ ਸਾਰਾ ਕੁਝ, ਲੇਕਿਨ ਚੱਲਦਾ ਹੁੰਦਾ। ਮੈਡੂਲਾ ਓਬਲੰਗੇਟਾ, ਦਿਮਾਗ ਦੇ ਪਿਛਲੇ ਪਾਸੇ ਸੁਖਮਨਾ ਨਾੜੀ ਦੇ ਉੱਪਰ ਜਿਹੜਾ ਹਿੱਸਾ ਹੁੰਦਾ, ਉਹ ਸੰਚਾਲਿਤ ਕਰਦਾ ਹੈ ਸਭ ਕਾਸੇ ਨੂੰ, ਸਵਾਸਾਂ ਨੂੰ ਵੀ, ਗਤੀ ਨੂੰ ਵੀ, ਨਾੜੀ ਦੀ ਗਤੀ ਨੂੰ ਔਰ ਨਾਮ ਜਪਣੇ। ਜਦੋਂ ਜ਼ਬਾਨ ਨਹੀਂ ਬੋਲਦੀ, ਬੰਦਾ ਚੁੱਪ ਕਰਕੇ ਅੰਦਰੋਂ ਅੰਦਰ ਹੀ ਵਾਹਿਗੁਰੂ ਕਹਿ ਕੇ ਦੇਖੋ। ਹੁਣ ਇਹਨੂੰ ਐਕਸਪਲੇਨ ਤਾਂ ਕਰਿਆ ਨਹੀਂ ਜਾ ਸਕਦਾ ਗੱਲ ਨੂੰ ਬਹੁਤਾ। ਬੁੱਲ੍ਹ ਬੰਦ ਕਰਕੇ ਆਪਣੇ ਅੰਦਰ ਅੰਦਰ ਵਾਹਿਗੁਰੂ ਕਹੋ, ਉਹ ਹੈ ਨਾਮ ਦੀ ਧੁਨ। ਉਹ ਧੁਨੀ ਜੇ ਸਪੌਂਟੇਨੀਅਸ ਹੋ ਜਾਵੇ, ਆਪਣੇ ਆਪ ਚੱਲਣ ਲੱਗ ਜਾਏ। ਇੱਕ ਦੋ ਵਾਰ ਤਾਂ ਆਪਾਂ ਅਭਿਆਸ ਨਾਲ ਵੀ ਕਰ ਸਕਦੇ ਹਾਂ, ਪਰ ਜੇ ਕਿਤੇ ਉਹ ਆਪਣੇ ਆਪ ਤੋਂ ਚੱਲਣ ਲੱਗ ਜਾਏ ਤਾਂ ਫਿਰ ਕੋਈ ਮਹਿਮਾ ਨਹੀਂ, ਕੋਈ ਲੇਖਾ ਨਹੀਂ।
ਨਾਮ ਧੁਨੀ ਹਰ ਇੱਕ ਨੂੰ ਨਹੀਂ ਬਖਸ਼ਦਾ ਉਹ। ਇਹ ਤੀਜੀ ਸਟੇਜ ਹੈ। ਪਹਿਲਾ ਪ੍ਰਵਿਰਤੀ ਕਰਮ ਹੈ, ਦੂਜਾ ਸਤਿਗੁਰੂ ਦਾ ਮਿਲਾਪ ਹੈ, ਤੀਜੀ ਸਟੇਜ ਹੈ ਫਿਰ ਵਿਰਾਗ ਦੀ। ਹਿਰਦੈ ਹਰ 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 ਧੁਨ ਉਪਜੀ, ਹਰ ਜਪੀਐ ਮਸਤਕ ਭਾਗ ਜੀ। ਜਿਹਦੇ ਮਸਤਕ ਤੇ ਭਾਗ ਹੋਏਗਾ, ਗੁਰੂ ਦਾ ਮਿਲਾਪ ਹੋ ਜਾਊਗਾ ਜਿਹਨੂੰ, ਉਸ ਤੋਂ ਬਾਅਦ ਇਹ ਹਰ ਹਰ ਧੁਨ ਆਪਣੇ ਆਪ ਤੋਂ ਸਪੌਂਟੇਨੀਅਸ ਚੱਲਦੀ ਹੈ। ਚਸ਼ਮੇ ਦੀ ਤਰ੍ਹਾਂ ਜਿੱਕਣ ਪਾਣੀ ਨਿਕਲਦਾ ਬਿਨਾਂ ਕਿਸੇ ਜ਼ੋਰ ਲਗਾਏ ਤੋਂ ਆਪਣੇ ਆਪ ਤੋਂ ਪਾਣੀ ਉੱਪਰ ਨੂੰ ਆਉਂਦਾ, ਇਸ ਤਰੀਕੇ ਨਾਲ। ਔਰ ਗੱਜਦਾ ਅੰਦਰ, ਗੋਬਿੰਦ ਗਾਜੋ, ਇਹ ਜਿਹੜੇ ਕਬੀਰ ਪੰਥੀ ਕਹਿੰਦੇ ਹੁੰਦੇ, ਗੋਬਿੰਦ ਗਾਜੋ, ਗੱਜਦਾ ਅੰਦਰ, ਜ਼ੋਰ ਜ਼ੋਰ ਦੀ ਵੱਜਦੀ ਜਦ ਆਵਾਜ਼, ਉਹਨੂੰ ਕਹਿੰਦੇ ਗੱਜਣਾ। ਪਰਮਾਤਮਾ ਅੰਦਰ ਗੱਜਦਾ ਹੈ, ਉਹਦੀ ਧੁਨ ਗੱਜਦੀ ਹੈ। ਤੋ ਚਲੋ ਅੱਗੇ ਚੱਲੀਏ। ਪੇਖਤ ਹੀ ਪੁਨੀਤ ਹੋਏ ਭੇਟਤ ਜਪੀਐ ਨਾਮ। ਦੇਖਣ ਨਾਲ ਹੀ ਪਵਿੱਤਰਤਾ ਆ ਜਾਂਦੀ ਹੈ, ਪੁਨੀਤਤਾ ਆ ਜਾਂਦੀ ਹੈ। ਜੇ ਕਿਤੇ ਨਾਮ ਦੀ ਪ੍ਰਾਪਤੀ ਹੋ ਜਾਏ, ਫਿਰ ਤਾਂ ਚਾਰ ਚੰਦ।